ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਬਲੌਗ ਸ਼ੁਰੂ। ਅੱਜ ਮੇਲੇ ਦਾ ਕਰਕੇ ਸੰਗਤਾਂ ਜਿਹੜੀਆਂ ਛੁੱਟੀ ਤੇ ਆ।
ਮੇਲਾ ਵੇਖਣ ਜਾਣਾ ਤੜਕੇ ਦੇ 3 ਵਜੇ ਦੇ ਕੱਦ ਮਾਰਨ ਗਏ, ਮੇਲਾ ਵੇਖਣ ਜਾਣਾ।
ਮਾਰ ਵੀ ਆਏ।
ਨਿੰਮ ਸੁੱਤੇ ਨਹੀਂ ਆ।
ਸਾਰਾ ਬਣ ਗਿਆ ਜਿਹੜਾ ਭਰਿਆ। ਹਾਂ, ਤੇ ਕਿੰਨਾ ਫਰਕ। ਹਾਂ। ਤੇ ਹੋਰ ਪਿੱਪਲ ਹੈਗਾ ਈ ਟਿਕਾਣੇ ਆ ਤੇ। ਹਾਂ।
ਇੱਥੇ ਛਾਂ ਰਹਿਣੀ ਸਾਰਾ।
ਰਹਿ ਗਿਆ ਬੋਹੜਾ ਕੱਲਾ ਤੇ ਪਿੱਪਲ ਹੁਣ ਉੱਗ ਪਿਆ।
ਇੱਥੇ ਡਾਹ ਵੀ ਕੁਰਸੀਆਂ।
ਵੇਖ ਲਾ, ਓਤਰਾ ਨਾਂ ਵੇਖ ਲਾ ਓਏ। ਤੇ ਪਿੱਪਲ, ਬੋਹੜਾ, ਕਾਜੂ, ਕਾਜੂ, ਇੱਕ ਹੋਰ ਕੀ, ਬਗੀਚਾ।
ਉਹਨਾਂ ਨੂੰ ਜੇ ਦੱਸੀਏ ਨਾ।
ਜਿਸ ਤਰ੍ਹਾਂ ਜਿਸ ਤਰ੍ਹਾਂ ਦੂਜਾ ਮਾਰਾ, ਉਹ ਵਿਚਾਰੀ ਜੇ ਬੋਹੜ ਥੱਲੇ ਇਹਨੇ ਬੋਹੜਾ ਰੱਖਤਾ, ਪਿੱਪਲ ਪਿੱਪਲ ਰੱਖਤਾ, ਬਗੀਚਾ।
ਤੈਨੂੰ ਦੱਸਿਆ ਪਿੱਪਲ ਤੇ ਪਿੱਪਲ, ਪਿੱਪਲ ਉੱਗ ਆਇਆ ਤੇ ਬੋਹੜਾ ਰਹਿ ਗਿਆ।
ਨਹੀਂ, ਜਦੋਂ ਭਈਆਂ ਨੂੰ ਦੱਸੀਦਾ ਨਾ, नाम क्या है?
ਹੈਂ।
पीपल। अरे पीपल, हाँ, पेड़, पेड़ का बूटा है।
ਬਸ ਫਿਰ ਮੈਂ
बाद में क्या बोलते हैं?
ਹਾਂ, ਗੱਲ ਤੇ ਉਹੀ ਹੋਈ।
ਤੇ ਮੈਂ ਕਿਹਾ, एक और है। कहंदा, वो कौन सा है? मैं, बोहड़ से। अच्छा, आपके दरख्त वाले नाम रखा है? ਮੈਂ
ਯਾਰ, ਉਹਦਾ ਨਾਂ ਲੈਣੇ ਔਖੇ ਹੁੰਦੇ।
ਕਹਿੰਦਾ, कौन सा है? ਮੈਂ ਕਿਹਾ, ਕਾਜੂ ਹੈ। ਕਹਿੰਦਾ, हाँ, काजू खाने वाला।
ਤੇ ਬਗੀਚੇ ਦਾ ਨਹੀਂ ਦੱਸਿਆ?
ਉਹਦਾ ਵਿਚਾਰੇ ਦਾ, ਉਹਦਾ ਨਾਂ ਹੋਵੇ ਤੇ ਜਾਂ ਇੱਧਰ ਬਗੀਚਾ ਹੈ। ਬਗੀਚਾ ਰੁੱਖ ਨਹੀਂ ਹੁੰਦਾ ਕੋਈ, ਹੁੰਦਾ?
ਬਗੀਚੇ ਦੇ ਵਿੱਚ ਬੈਠ ਕੇ ਅਸੀਂ ਟਹਿਲਦੇ।
ਉਹ ਕੀ ਲੱਗਾ?
ਉਹ ਬਗੀਚਾ ਹੀ ਆ ਆਪਣਾ।
ਹਾਂ, ਬਾਗ। ਮੈਂ ਹੀ ਬਾਗ ਹੀ ਸਾਂਭੇ ਆ।
ਸਾਰਾ ਕੁਦਰਤ ਦੇ ਨਾਲ ਹੀ ਪਿਆਰ ਆ ਸਾਡਾ। ਚਲ।
ਵਿੰਦਰ ਦੇ ਮੁੰਡੇ ਦੀ ਵੀਡੀਓ ਬੜੀ ਵਧੀਆ ਬਣੀ ਹੋਣਾ।
ਹੁਣ ਅਸੀਂ ਸਾਰੇ ਸ਼ੇਰ ਮੇਰੇ ਨਾਲ ਚੱਲੇ ਆ ਘੁੰਮਣ ਫਿਰਨ, ਖਾਣ ਪੀਣ। ਨਾਂ ਬੋਲੋ ਆਪੋ ਆਪਣੇ।
ਪਰਮਵੀਰ।
ਹਾਂ, ਹਾਂ।
ਗੁਰਫਤਿਹ ਸਿੰਘ।
ਹਾਂ।
ਏਕਨੂਰ ਸਿੰਘ।
ਹਾਂ, ਹੁਣ ਇਹਨਾਂ ਨੂੰ ਫੰਕਸ਼ਨ ਖੜਾ ਖਵਾ ਪਿਆ ਕੇ ਤੇ ਤੁਹਾਡੇ ਨਾਲ ਰੂਟੀਨ ਸਾਂਝੀ ਕਰਾਂਗੇ, ਜਿਹੜੀ ਜਿਹੜੀ ਵੀ ਹੋਈ। ਹੁਣ ਆਪਾਂ ਚੱਲੇ ਕਿੱਥੇ ਆ? ਅੰਮ੍ਰਿਤਸਰ। ਚਲੋ ਜੀ, ਪਿੰਡੋਂ ਵਾਹਿਗੁਰੂ ਦਾ ਨਾਂ ਲੈ ਕੇ ਨਿਕਲ ਪਏ ਆ ਤੇ ਹੁਣ ਰਸਤੇ ਦੇ ਵਿੱਚ ਜੋ ਜੋ ਕਰਾਂਗੇ ਉਹ ਤੁਹਾਨੂੰ ਦਿਖਾਵਾਂਗੇ। ਜੋ ਜੋ ਅੱਜ ਇਹ ਆਖਣਗੇ ਇਹਨਾਂ ਨੂੰ ਖਵਾਵਾਂ ਪਿਆਵਾਂਗੇ ਤੇ ਜੇ ਤੰਗੀ ਦੇਣਗੇ ਤਾਂ ਫਿਰ ਡਾਂਗ ਫੇਰਾਂਗੇ।
ਚਲੋ ਜੀ, ਨਾਲੇ ਹੁਣ ਤੁਹਾਨੂੰ ਦਿਖਾਉਣੇ ਰਾਹ 'ਚ ਆਪਣੇ ਪਿੰਡ ਅੱਜ ਪੀਰਾਂ ਦੀ ਜਗ੍ਹਾ ਤੇ ਮੇਲਾ ਵਾ, ਜੋ ਸਾਡਾ ਪਿੰਡ ਜਿਹੜਾ ਵਾ ਸਾਰਾ ਪੂਰਾ ਮਨਾਉਂਦਾ ਧੂਮ ਧਾਮ ਨਾਲ। ਅੱਜ ਕੋਈ ਬੰਦਾ ਕੰਮ ਤੇ ਨਹੀਂ, ਸਾਰੇ ਛੁੱਟੀ ਤੇ ਆ, ਕਿਉਂਕਿ ਇਹਨਾਂ ਦਾ ਸਭ ਤੋਂ ਮੇਨ ਮੇਲਾ ਹੁੰਦਾ ਏ ਤੇ ਸਾਰਾ ਮੁਲਕ ਹੀ ਅੱਜ ਛੁੱਟੀ ਤੇ ਆ। ਇਹ ਵੀ ਤੁਹਾਨੂੰ ਦਿਖਾਉਣੇ ਰਾਹ 'ਚ ਹੁਣ ਆਉਣਾ। ਆਹ ਜਗ੍ਹਾ ਵਾ, ਬਾਬਾ ਸ਼ਿਦਕੀ ਸ਼ਾਹ ਕਹਿੰਦੇ ਇਹਦਾ ਨਾਮ ਆ। ਇੱਥੇ ਅੱਜ ਕਲਾਕਾਰ ਆਉਣਾ ਵਾ। ਕਲਾਕਾਰ ਕਿਹੜਾ ਆਉਣਾ ਓਏ? ਸਾਨੂੰ ਤੇ ਆਪ ਨਹੀਂ ਯਾਰ ਪਤਾ ਆਂਦੇ। ਪੂਰਾ ਮੇਲਾ ਭਰਨਾ
ਬੋਰਡ ਆ ਲੱਗੇ।
ਹੈ ਪੂਰੀ। ਅਜੇ ਮੇਲਾ ਸ਼ੁਰੂ ਨਹੀਂ ਹੋਇਆ, ਹੌਲੀ ਹੌਲੀ 2 ਵਜੇ ਕਲਾਕਾਰ ਆਉਂਦਾ ਹੁੰਦਾ ਤੇ ਸਾਰਾ ਮੇਲਾ ਸ਼ੁਰੂ ਹੋਊਗਾ। ਸਾਰੇ ਪਿੰਡ ਹੀ ਪਹੁੰਚਣਾ ਦਾ ਹੁਣ ਅੱਜ ਦੇ। ਸਾਡੇ ਪਿੰਡ ਅੱਜ ਲੋਕਡਾਊਨ ਆ ਕੰਮ ਦਾ। ਹਾਂ, ਕੀ ਖਾਣ ਡੇ ਓਏ? ਇਧਰ ਹੀ ਲਕੋਈ ਜਾਂਦਾ ਐ ਸਪਰਾਈਟ। ਮੁੰਡੇ ਪੂਰਾ ਫਨ ਸ਼ਨ ਕਰਨ ਡਏ ਆ। ਲੈ ਲਓ ਨਜ਼ਾਰੇ ਪੁੱਤ, ਸਕੂਲ ਲੱਗ ਜਾਣੇ ਹੁਣ। ਪੈ ਗਏ ਅੰਮ੍ਰਿਤਸਰ ਵਾਲੇ ਰੋਡ ਤੇ। ਇੱਥੇ ਮਾੜਾ ਮਾੜਾ ਮੀਂਹ ਸਟਾਰਟ ਹੋ ਚੱਲਿਆ ਜਾਪਦਾ, ਕਣੀਆਂ ਜਿਹੀਆਂ ਪੈਣ ਡੈ ਪਈਆਂ।
ਗਾਣਾ ਬੰਦ ਕਰ ਦੇ।
ਡੁੱਲ ਗਿਆ।
ਗਾਣਾ ਬੰਦ ਕਰ ਦੇ।
ਬੈਲਟ ਲਾ ਲਾ ਪੁੱਤ। ਇਹ ਰੋਡ ਦਾ ਬੜਾ ਫਾਇਦਾ, ਮਿੰਟੋ ਮਿੰਟੀ ਚੱਲ ਅੰਮ੍ਰਿਤਸਰ। ਲਓ ਜੀ, ਆਪਾਂ ਪਹੁੰਚ ਗਏ ਹੁਣ ਗੋਲਡਨ ਗੇਟ ਸ਼੍ਰੀ ਅੰਮ੍ਰਿਤਸਰ। ਤੇ ਜਵਾਨ ਨੱਪੀ ਆਉਂਦੇ ਕਿੱਲੀ ਕੁਰਕਰਿਆਂ ਦੀ, ਕੋਈ ਕਾਹੇ ਦੀ, ਕੋਈ ਕਾਹੇ ਦੀ। ਚਲੋ ਹੁਣ ਇਹਨਾਂ ਨੂੰ ਹਵਾਈ ਅੱਡਾ ਅੰਮ੍ਰਿਤਸਰ ਇਹ ਦਰਸ਼ਨ ਕਰਾਉਣੇ ਆ। ਮੰਮੀ ਨੂੰ ਵਿਚਾਰੀ ਨੂੰ ਨਾਲ ਹੀ ਲਈ ਫਿਰਦੇ। ਚਲੋ ਵੀ ਸ਼ੇਰੋ ਆਜੋ, ਤੂੰ ਧਿਆਨ ਨਾਲ। ਜਹਾਜ਼ ਅਸਲੀ ਲੋਹੇ ਦਾ ਲਿਆ ਕੇ ਤੇ ਇਹਨਾਂ ਨੇ ਰੈਸਟੋਰੈਂਟ ਬਣਾਇਆ ਵਾ। ਅੱਜ ਸ਼ੇਰ ਤਿੰਨੇ ਚਾਰੇ ਜਣੇ। ਫੜ ਮੇਰੀ ਬਣਾ। ਭੁੱਲਰ ਨਾ ਨਜ਼ਾਰੇ ਲੈਂਦਾ ਈ ਭੁੱਲਰ ਸਾਡਾ। ਟਿਕਟ ਕਰਾਈਏ ਹੁਣ ਇੱਕ
ਟਿਕਟ ਕਰਾਓ, ਟਿਕਟ ਕਰਾਓ।
ਆਹ ਚੀਜ਼ ਲੈਣੀ ਪੈਂਦੀ ਹਾਂ ਤੇ ਇਹ ਟਿਕਟ ਲੈ ਕੇ ਤੇ ਫੇਰ ਆਪਾਂ ਨੂੰ ਅੰਦਰ ਐਂਟਰ ਹੋਣ ਦਿੰਦੇ ਆ। ਇਹਦੇ ਵਿੱਚੋਂ ਖਾਣ ਪੀਣ ਆਪਣਾ ਲੈਸ ਹੋ ਜਾਊਗਾ। ਆ ਜਾਓ ਹੁਣ।
ਚਲੋ ਜੀ।
ਚਲੋ ਫੇਰ ਤੁਰ ਲਿਆ।
ਆਹ ਫਰਕ ਕਿੱਡਾ ਇਹਦਾ।
ਚਲਾ ਕੇ ਜਾ ਤੇ ਜਦੋਂ ਉੱਡੂਗਾ ਉਦਣ ਚੱਲ ਜਾਂਗੇ ਨਾਲ ਹੀ। ਹਵਾਈ ਅੱਡਾ ਹੋਵੇ ਲੋਕਾਂ ਨੇ ਸਟਰਾਸ਼ ਸਟਰਾਸ਼ ਤੇ।
ਬਣਾ ਲਾ ਜਾ।
ਤੁਸੀਂ ਚੜੇ ਇਦਾਂ ਦੇ ਰੰਗ ਸੇ ਵਰਤਣਾ ਸਹੀ ਆ।
ਚਲੋ ਜਾ ਲਿਆ ਮੈਂ ਬਣਾਉਣਾ ਹੈ।
ਤੁਸੀਂ ਚੜੇ ਉਧਰ ਇੱਧਰ ਖਬਰ ਖੁੱਲ੍ਹ ਦੇ ਉਧਰ
ਬਾਈ, ਇਹੋ ਹੀ ਸਿਸਟਮ ਆ ਗਏ। ਐਡਾ ਹੀ ਜਹਾਜ਼ ਚ ਅਸੀਂ ਪਏ ਉਦੋਂ।
ਆ ਅਸਲੀ ਆ।
ਤੇ ਹੋਰ।
ਅਸਲੀ ਆ।
ਚਲੋ ਆ ਜਾਓ ਓਏ। ਜਹਾਜ਼ ਚ ਖਾਲੀ ਆ। ਕਿਆ ਉਹਨਾਂ ਦੀ ਫਲਾਈਟ ਆ ਗਈ ਆ ਤੇ ਜਿਹੜਾ ਇਹਦੇ ਵਿੱਚ ਬਹਿਣ ਦਾ ਵਾ, ਇਹ ਟਿਕਟ ਪਹਿਲਾਂ ਆਪਾਂ ਨੂੰ 200 ਰੁਪਈਆ ਪਰ ਪਰਸਨ ਦੀ, 10 ਸਾਲ ਤੋਂ ਜਿਹੜਾ ਬੱਚਾ ਨੀਚੇ ਉਹਦੀ ਟਿਕਟ ਨਹੀਂ ਲੱਗਦੀ। ਤੇ ਇਹਦੇ ਵਿੱਚ ਇਹ ਆ ਵੀ ਜਦੋਂ ਆਪਾਂ ਜਹਾਜ਼ ਦੇ ਵਿੱਚ ਖਾਂਦੇ ਆ ਤੇ ਜਿਹੜਾ 1400 ਰੁਪਈਏ ਤੋਂ ਉੱਪਰ ਬਿੱਲ ਬਣੂਗਾ, ਜਿਹੜਾ ਆਪਾਂ ਕਰਾਉਣਾ ਵਾ ਆਰਡਰ, 1400 ਤੋਂ ਉੱਤੇ ਬਿੱਲ ਬਣਿਆ ਤੇ ਉਹਦੇ ਆਪਾਂ ਨੂੰ ਪੈਸੇ ਪੇ ਕਰਨੇ ਪੈਣੇ ਨੇ। 1400 ਦੇ ਵਿੱਚ ਵਿੱਚ ਆਪਾਂ ਖਾ ਲਿਆ ਤੇ ਉਹ ਆਪਾਂ ਨੂੰ ਉਸੇ ਟਿਕਟ ਦੇ ਵਿੱਚ ਹੀ ਆਪਣੇ ਪੈਸੇ ਕੱਟੇ ਜਾਣੇ ਆ। ਹੁਣ ਇਹ ਜਵਾਨ ਖਾ ਪੀ ਕੇ ਹੁਣ ਇਹਨਾਂ ਨੂੰ ਮੇਲੇ ਲੈ ਕੇ ਚੱਲਿਆ, ਕਹਿੰਦੇ ਮੇਲਾ ਵੇਖਣਾ, ਬਾਜੀਆਂ ਬੂਜੀਆਂ ਲੈਣੀਆਂ। ਸਾਰੇ ਸ਼ੇਰ ਆਪਣੇ ਆਏ ਟਰੈਕਟਰ ਤੇ ਮੇਲਾ ਹੋਣਾ ਮੀਂਹ ਜੀ ਇਹਨਾਂ ਨੂੰ ਮੀਂਹ ਦੇ ਵਿੱਚ ਹੀ ਮੇਲਾ ਹੋਣਾ ਅੱਜ। ਆ ਤਾਊ ਕਿੱਧਰ ਤੁਰਿਆ ਫਿਰਦਾ ਆਪਣਾ? ਆ ਜਾ, ਕਬੱਡੀ ਵੇ ਆਉਣੇ ਆ। ਮੀਂਹ ਪੈ ਗਿਆ, ਪੈ ਜਾ ਉਧਰ ਕੋ ਮੀਂਹ ਸਾਲਿਓ। ਘੱਟਾ ਨਹੀਂ ਆ ਇਹ, ਜੇ ਭੱਜ ਗਏ ਹੁਣ ਆਪਣੇ ਕੋ ਘਰੇ ਮਾਂ ਵੜਿਆ ਜਾਣਾ ਜਾਪਦਾ। ਕੌਡੀ ਕੂਡੀ ਲਿਆਉਣੀ ਸੀ ਹੁਣ। ਹੁਣ ਇੱਥੇ ਮੇਲਾ ਪਿੰਡ ਦਾ ਵੇਹਨੇ ਆ।
ਨਹੀਂ, ਮੇਲਾ ਪੂਰਾ ਭਰ ਗਿਆ ਹਨਾ। ਬੜੀ ਸੰਗਤ ਗਈ ਸੀ, ਮੈਂ ਬੱਦਲ ਕੇ ਆਇਆ ਘਰਾਂ ਤੇ। ਕਲਾਕਾਰ ਨੇ ਮੇਰੇ ਹਿਸਾਬ ਨਾਲ ਘੰਟਾ ਵੀ ਲਾਇਆ ਏ।
ਕਲਾਕਾਰ ਉਹਨੇ ਜਦੋਂ ਨੂੰ ਸ਼ਾਇਦ ਚਲੇ ਗਿਆ ਹੋਣਾ।
ਆਹੋ।
ਇਹ ਕਬੱਡੀ ਵਾਲੀ ਹੋਣ ਡਈ ਗਰਾਊਂਡ ਤਿਆਰ। ਭਲਵਾਨਾਂ ਇੰਨੇ ਆਪਣੇ ਪਿੰਡ 'ਚ ਭਲਵਾਨ ਰਹੇ, ਪਰ ਗਾਂਹ ਨਹੀਂ ਕੱਢੇ ਤੁਸੀਂ ਯਾਰ।
ਪਹੁੰਚ ਗਏ ਹੁਣ ਮੇਲੇ ਤੇ, ਕਬੱਡੀ ਸ਼ੁਰੂ ਹੋਣ ਲੱਗੀ ਆ।
ਕਿਹੜਾ ਖਿਡਾਰੀ ਆਉਣਾ ਪਤਾ ਵਾ? ਉਹਦਾ ਪੱਕਾ ਹੋਣਾ, ਕੋਈ ਨਵਾਂ ਹੀ ਖਿਡਾਰੀ ਆ, ਪਤਾ ਨਹੀਂ ਕਿਹੜਾ ਹੀ ਹੋਣਾ।
ਦੁੱਲਾ ਬੱਗਾ ਨਹੀਂ, ਹੋਰ ਹੀ ਆ ਮੈਚ ਤੇ ਹੋਰ ਕੋਈ ਆ ਪਲੇਅਰਾਂ ਵੀ।
ਚੱਲ ਜਿਹੜਾ ਹੋਊ ਫਿਰ ਕਬੱਡੀ ਤੇ ਵੇਖੀਏ।
ਆ ਆਪਣਾ ਸੁਖਮਨ ਭਾਜੀ।
ਅੱਜ ਕਬੱਡੀ ਵੇਖ ਕੇ ਤੇ ਮੁੜ ਕੇ ਜਾਂਦੇ ਕਿੰਨੇ ਦਿਨ ਜੋਸ਼ ਹੋਣਾ ਕਬੱਡੀ ਦਾ।
ਵਾਹਵਾ ਦਿਨ ਆਊਗਾ।
ਇਹ ਪਿੰਡਾਂ ਦੇ ਵਿੱਚ ਹੁੰਦਾ ਸੀ, ਪਿੰਡਾਂ ਦੇ ਵਿੱਚ ਹੁੰਦਾ ਸੀ ਜਦੋਂ ਖਲੋ ਜਾ ਓਏ, ਜਦੋਂ ਆਪਾਂ ਮੈਚ ਵੇਖ ਕੇ ਜਾਣਾ, 2-3 ਦਿਨ ਜਾ ਕੇ ਕਬੱਡੀ ਖੇਡਣ ਨੂੰ ਬੜਾ ਜੀ ਕਰਦਾ ਹੁੰਦਾ ਸੀ।
ਮੇਰੀਆਂ ਵੀਡੀਓ ਹਜੇ ਵੀ ਪਈਆਂ ਕਬੱਡੀ ਵਾਲੀਆਂ।
ਹੁਣ ਵੇਖਦੇ ਸਾਡੇ ਮੁੰਡੇ ਕੰਨੀ ਕਬੱਡੀ ਖੇਡਦੇ ਜਾ ਕੇ। ਇਹ ਤੁਹਾਨੂੰ ਦੱਸਾਂਗੇ।
ਆਪਾਂ ਨੂੰ ਸੁਖਮਨ ਵੀਰੇ, ਆਪਾਂ ਨੂੰ ਤਾਂ ਬੁੱਧਵਾਰ ਤੱਕ ਆਉਣਾ, ਬੁੱਧਵਾਰ ਹਟ ਜਾਣਾ ਜਾ ਕੇ।
ਆਹ ਕੋਨੀ
ਅੰਨੇ ਵਾਈ ਪੈਸਾ ਦੂਲੇ ਬੱਗੇ ਤੇ ਆ।
ਨੂਰ ਦੂਰ ਬਣਾ।
ਕਬੱਡੀ ਵਾਲੀ ਦੁਕਾਨ।
ਇੱਥੇ ਹੋਣੀ ਆ ਕਬੱਡੀ। ਆ ਸਾਡਾ ਕਬੱਡੀ ਦਾ ਪਲੇਅਰ ਪਰਮਜੀਤ ਭਾਜੀ।
ਲਓ ਜੀ, ਹੋ ਗਈ ਕਬੱਡੀ ਸ਼ੁਰੂ।
ਆਲੀ ਕਲਾਂ ਦੀ ਸਾਰੀ ਸੰਗਤ ਔਰ ਹੋਰ ਵੀ ਇਲਾਕੇ ਤੋਂ ਪੁੱਜੀ ਹੋਈ ਸਾਰੀ ਸੰਗਤ ਦਾ ਧੰਨਵਾਦ ਹੈ।
ਖਿਡਾਰੀ ਪੂਰੇ ਧੱਕੜੀ ਆ।
ਔਰ ਬੜੀ ਧੂਮਧਾਮ ਦੇ ਨਾਲ ਜਿਹੜਾ ਆਪਾਂ ਪਹਿਲਾਂ ਦੁਗਾਣਾ ਜੋੜੀ ਦਾ ਜਿਹੜਾ ਆਨੰਦ ਮਾਣਿਆ, ਹੁਣ ਪੰਜਾਬੀਆਂ ਦੀ ਮਹਿਬੂਬ ਖੇਡ ਕਬੱਡੀ ਦਾ ਜਿਹੜਾ ਵੱਡਾ ਮੈਚ ਜਿਹੜਾ ਸ਼ੁਰੂ ਹੋਵੇਗਾ।
ਉੱਤੇ ਨਾ ਬਈ ਪੁੱਤ, ਜਾਲੀ ਆ।
ਐਨ ਸਿਰੇ ਦੀ ਟੱਕਰ ਹੋਵੇਗੀ ਦੋਨਾਂ ਟੀਮਾਂ ਦੇ ਦਰਮਿਆਨ।
ਬਹਿ ਜਾ ਇੱਥੇ ਬਹਿਣਾ।
ਦੁਨੀਆ ਦੇ ਸੁਪਰਸਟਾਰ ਮੇਰੇ ਉਸ ਦੇ ਹਿੰਦ, ਜਿੱਥੇ ਪਹਿਲਵਾਨਾਂ ਦੀ ਕੁਸ਼ਤੀ ਦੇ ਦੰਗਲ ਹੁੰਦੇ ਆ, ਉੱਥੇ ਮੇਰੇ ਵੀ ਇੰਟਰਨੈਸ਼ਨਲ ਕਬੱਡੀ ਪਲੇਅਰਾਂ ਦਾ ਅੱਜ ਵੱਡਾ ਜਿਹੜਾ ਮੈਚ ਮੇਰੇ ਦੁਆਬੇ ਦੀ ਇਹ ਧਰਤੀ ਔਰ
ਅੱਜ ਸਾਡੇ ਪਿੰਡ ਆਲੀ ਕਲਾਂ ਨਗਰ ਵਿੱਚ ਜੋ ਬਾਬਾ ਸ਼ਿਰਕੀ ਸ਼ਾਹ ਦੀ ਜਗ੍ਹਾ ਵਾ ਪੀਰਾਂ ਦੀ, ਉੱਥੇ ਸਾਰਾ ਨਗਰ ਮਿਲ ਕੇ ਮੇਲਾ ਕਰਾਉਂਦਾ ਇੱਕ।
ਸੌਖਾ ਨਹੀਂ ਹੈ ਤੋੜਨਾ, ਕਰਨੀਆਂ ਸਖਤ ਮਿਹਨਤਾਂ ਪੈਂਦੀਆਂ ਕਿਸਮਤ ਹੁੰਦੀ ਫੇਰ। ਮੈਚ ਸ਼ੁਰੂ ਹੋਣ ਜਾ ਰਿਹਾ ਵੀ ਹਰਪਾਲ ਸੋਨੇ ਬਾਈ, ਤੇਰਾ ਬਹੁਤ ਬਹੁਤ ਧੰਨਵਾਦ ਹੈ, ਮਾਣ ਬਖਸ਼ੇ ਨੇ।
ਚਲੋ ਆਪੋ ਆਪਣੀ ਹਰ ਇੱਕ ਦੀ ਸ਼ਰਧਾ ਹੁੰਦੀ ਆ ਵੀਰਾਂ ਦੀ, ਕਿਸੇ ਨੂੰ ਆਪਾਂ ਸ਼ਰਧਾ ਦੇ ਖਿਲਾਫ ਨਹੀਂ ਬੋਲਣਾ ਚਾਹੁੰਦੇ।
ਦੋਨਾਂ ਟੀਮਾਂ ਪਹੁੰਚੀਆਂ, ਪਾਣੀ ਲੈ ਕੇ ਵੀ ਵੀਰ ਪੁੱਜਿਆ ਪੱਟੂ ਅਗਾ ਸਾਡਾ ਬਗਲ ਲੱਗੀ ਹੈ।
ਬਹੁਤ ਵੀਰ ਧੂਮ ਧਾਮ ਨਾਲ ਇੱਥੇ ਮੇਲਾ ਮਨਾਉਂਦੇ ਆ।
ਵੱਡੇ ਵੱਡੇ ਮੱਲਾਂ ਦੇ ਦਰਸ਼ਨ ਕਰਾਵਾਂਗੇ ਸਮੇਂ ਦੇ ਨਾਲ ਤੁਹਾਡੇ ਨਾਲ।
ਤੇ ਹੁਣ ਕਬੱਡੀ ਦਾ ਮੈਚ ਵਾਹਵਾ ਤਕੜਾ ਕਰਾਉਣ ਲੱਗੇ ਆ, ਕਿਉਂਕਿ ਇਹ ਜਿਹੜਾ ਮੈਚ ਹੁੰਦੇ ਆ ਨਾ, ਇਹਨਾਂ ਦੇ ਨਾਲ ਜਿੱਦਾਂ ਹੁਣ ਆਪਾਂ ਵੇਖਾਂਗੇ ਮੈਚ ਤੇ ਆਪਣੇ ਮਨ ਦੇ ਵਿੱਚ ਵੀ ਇੱਕ ਤਾਂਘ ਪੈਦਾ ਹੋਣੀ ਵੀ ਆਪਾਂ ਵੀ ਕਬੱਡੀ ਖੇਡੀਏ।
ਜਲਦੀ ਨਾਲ ਜਿਹੜਾ ਮੈਚ ਆਪਾਂ ਹੁਣ ਸ਼ੁਰੂ ਕਰੀਏ ਖੇਡ ਗਰਾਊਂਡ ਦੇ ਵਿੱਚ। ਬਹੁਤ ਵਧੀਆ ਜਿਹੜਾ ਮੈਚ ਖੇਡਿਆ ਜਾਣਾ ਖੇਡ ਮੈਦਾਨ ਦੇ ਹਰਪਾਲ ਭਾਲਾ ਭੈਣੀ ਪਿੰਡ ਵਾਲਾ ਮੇਰੇ ਵੀਰੋ, ਵਿਦੇਸ਼ਾਂ ਦੀ ਧਰਤੀ ਤੇ ਖੇਡਣ ਦਾ ਮਾਣ ਹੈ। ਬਹੁਤ ਵੱਡਾ ਧੰਨਵਾਦ ਹੈ, ਸਿਰੇ ਦੀ ਟੀਮ ਲੈ ਕੇ ਪੁੱਜੇ ਹੋਏ ਹੈ।
ਇਸ ਕਰਕੇ ਜਦੋਂ ਫਿਰ ਇਹ ਮੈਚ ਮੂਚ ਜਿਹੜੇ ਛੋਟੇ-ਮੋਟੇ ਪਿੰਡਾਂ 'ਚ ਹੁੰਦੇ ਰਹਿਣ ਤੇ ਬੰਦੇ ਜਿਹੜੇ ਆ ਉਹ ਥੱਲੇ ਬਹਿ ਨੂਰ ਓਏ, ਨੂਰ ਥੱਲੇ ਹੋ ਮਾੜਾ ਜਿਹਾ, ਥੱਲੇ ਹੋ ਮਾੜਾ ਜਿਹਾ।
ਇੱਕ ਪਾਸੇ ਟੀਮ ਜਿਹੜੀ ਲਓ ਖੇਡ ਮੈਦਾਨ ਦੇ ਵਿੱਚ ਦੇਖਾਂਗੇ, ਲੱਖਾ ਸਾਡਾ ਕੋਚ ਆਪਣੀ ਟੀਮ ਲੈ ਕੇ ਪੁੱਜਿਆ ਹੋਇਆ ਹੈ। ਔਰ ਸਿਰੇ ਦਾ ਮੈਚ ਜਿਹੜਾ ਖੇਡਿਆ ਜਾਣਾ ਦੋਨਾਂ ਟੀਮਾਂ ਦੇ ਦਰਮਿਆਨ। ਇੱਕ ਪਾਸੇ ਟੀਮ ਬਾਬਾ ਭਿਆਨਾ ਕਬੱਡੀ ਕਲੱਬ ਧਾਰੀਵਾਲ ਦੀ ਜਿਹੜੀ ਟੀਮ ਹੋਵੇਗੀ।
ਤੇ ਇਹਦੇ ਨਾਲ ਕੀ ਹੁੰਦਾ ਵਾ ਵੀ ਸਾਰੇ ਯੂਥ ਦੇ ਵਿੱਚ, ਨੌਜਵਾਨਾਂ ਦੇ ਵਿੱਚ ਜਿਹੜਾ ਉਤਸ਼ਾਹ ਬਣਿਆ ਰਹਿੰਦਾ ਵਾ।
ਔਰ ਦੇਖਾਂਗੇ ਵੀ ਖੇਡ ਮੈਦਾਨ ਦੇ ਵਿੱਚ ਸਾਰੇ ਪਲੇਅਰਾਂ ਦਾ ਆਪਾਂ ਧੰਨਵਾਦ ਕਰਾਂਗੇ, ਜੋ ਜੋ ਨਜ਼ਰੀ ਪੈ ਰਹੇ ਨੇ ਸਾਰੇ ਪਲੇਅਰਾਂ ਦਾ ਧੰਨਵਾਦ ਹੋਵੇਗਾ।
ਤੇ ਬਹੁਤ ਵਧੀਆ ਮੈਚ ਕਰਨ ਲੱਗੇ ਆ, ਟੀਮ ਬਹੁਤ ਵੱਡੀ ਆ।
ਬਹੁਤ ਧੰਨਵਾਦ ਹੈ ਸਾਡੇ ਸਤਿਕਾਰਯੋਗ ਵੀਰਾਂ ਦਾ, ਸਰਬਜੀਤ ਸਿੰਘ ਜੀ ਸਾਡੇ ਪ੍ਰਧਾਨ ਸਾਹਿਬ ਔਰ ਨਾਲ ਗੀਤਾ।
ਪਰ ਮੈਂ ਬਹਿ ਜਾ ਚੁੱਪ। ਉਹ ਕਿਹੜਾ ਪਰਲੇ ਬੰਨੇ?
ਕੋਈ ਵੀ ਨਹੀਂ।
ਮਨਵੀਰ ਆਇਆ ਓਏ।
ਆਇਆ ਸੀ ਮੇਲਾ ਵੇਖ ਕੇ ਚਲ ਗਿਆ ਬਾਹਰ।
ਅਭੀ ਲੱਭਾ ਹੀ ਇਹਨੂੰ।
ਉਹ ਪਹਿਲਾਂ ਚਲ ਗਿਆ ਸੀ।
ਅਭੀ ਨਾ ਪੜਦਾ
ਹਾਂ, ਇਹ ਨਾ ਪੜਦਾ।
ਹਾਂ।
ਇਹ ਲੱਭਣ ਦਿਆ ਸੀ, ਕਹਿੰਦਾ ਜਾਂ ਮੈਨੂੰ ਅਰਪਣ ਮਿਲ ਜੇ ਆ ਸੋਨੀ ਦਾ ਮੁੰਡਾ ਤੇ ਜਾਂ
ਅੱਛਾ ਅੱਛਾ, ਗਰਮ
ਅਰਪਣ ਨਹੀਂ ਮੈਨੂੰ ਦਿਖਿਆ।
ਅਰਪਣ ਜਾਂ ਨਾਨਕਿਆਂ ਦੇ।
ਬੜੀ। ਆਹੋ,
ਇਹ ਕਿਹੜੇ ਕਰਦੇ ਹੁਣ ਨਵੇਂ ਬਾਈ, ਕਿਹੜੇ ਕਰਦੇ ਇਹ ਨਵੇਂ ਹੁਣ?
1 2 3 ਸਾਰੇ ਹੀ ਚਲਾ ਲੈਂਦੇ ਹੁਣ ਤੇ।
ਠੀਕ ਆ, ਖਾਦ ਕੋ ਜਿਹੜੇ ਖਾਦ ਪਾਉਂਦੇ ਹੁੰਦੇ ਆ।
ਉਹ ਤਿੰਨ ਆਹੀ ਆ ਜਿਹੜੀ 1 2 3।
ਠੀਕ ਆ। ਆਹ ਵੀਡੀਓ ਪਾਊਗੀ ਆਪਣੀ।
ਹੋਰ ਤੇ ਹੋਰ ਬਲੌਗ ਹੀ ਬਣਦਾ
ਠੀਕ ਆ, ਠੀਕ ਆ, ਵਧੀਆ। ਜਦੋਂ ਇਹ ਬਣਾਉਂਦਾ ਕੌਣ ਹੁੰਦਾ ਜਦੋਂ?
ਆਪੇ ਹੀ
ਅੱਛਾ।
ਬਣਾਈ ਜਾਂਦੀ ਆ ਕੰਮ ਕਰਦੇ ਕਰਦੇ। ਫੜ ਪੁੱਤ ਓਏ।